ਇਸ ਕਰਕੇ ਸਤਿਗੁਰੂ ਨੇ ਜਿਹੜੀ ਅੰਮ੍ਰਿਤ ਦੀ ਦਾਤ ਦਿੱਤੀ ਕਲਗੀਧਰ ਪਾਤਸ਼ਾਹ ਨੇ, ਸਚਾਈ ਹੈ ਉਹਦੇ ਵਿੱਚ ਨਾਮ ਦੀ ਦਾਤ ਦਿੱਤੀ ਗੁਰੂ ਸਾਹਿਬ। ਭਾਵੇਂ ਆਪਾਂ ਖੰਡੇ ਬਾਟੇ ਦਾ ਅੰਮ੍ਰਿਤ ਕਹਿੰਦੇ ਆ, ਉਹ ਜਿਹੜਾ ਅੰਮ੍ਰਿਤ ਹੈ, ਉਹ ਜਿਹੜੀ ਕਮਾਈ ਸੀ ਨਾਮ ਦੀ ਸੱਚੇ ਪਾਤਸ਼ਾਹ ਜੀ ਨੇ, ਉਹ ਉਹਦੇ ਵਿੱਚ ਭਰ ਕੇ ਬਾਣੀ ਪੜ੍ਹ ਕੇ ਪਾਈ ਬਾਟੇ ਦੇ ਵਿੱਚ। ਸੰਨ 1699 ਵਿੱਚ ਕਲਗੀਧਰ ਪਾਤਸ਼ਾਹ ਨੇ ਤੇ ਜਦੋਂ ਪਿਆਰ ਵਿੱਚ ਪੁੱਛਿਆ, ਇੱਥੋਂ ਤੱਕ ਭਾਈ ਵੀਰ ਸਿੰਘ ਸਾਹਿਬ ਜੀ ਲਿਖਦੇ ਨੇ ਕਿ ਜਦੋਂ ਮਹਾਰਾਜ ਨੇ ਖਾਲਸਾ ਸਾਜਣਾ ਸੀ, ਉਹਦੇ ਤੋਂ 8-9 ਮਹੀਨੇ ਪਹਿਲਾਂ ਮਹਾਰਾਜ ਇਕਾਂਤ ਵਿੱਚ ਰਹੇ, ਇਕੱਲੇ ਰਹੇ। ਉਹਨਾਂ ਨੇ ਲੇਖ ਲਿਖਿਆ ਦੇ ਉੱਤੇ। ਉਹ ਇਕਾਂਤ ਵਿੱਚ ਕਦੋਂ ਰਹੇ? ਜਦੋਂ ਬ੍ਰਾਹਮਣ ਕਹਿੰਦੇ ਸੀ ਵੀ ਦੇਵੀ ਪ੍ਰਗਟ ਕਰ ਲਓ। ਮਹਾਰਾਜ ਕਹਿੰਦੇ ਇਹਨਾਂ ਦਾ ਝੂਠ ਨੰਗਾ ਤਾਂ ਹੋਣਾ ਵੀ ਤੁਸੀਂ ਕਰਕੇ ਵੇਖ ਹੀ ਲਓ ਵੀ ਪ੍ਰਗਟ ਹੁੰਦੀ ਹੈ ਕਿ ਨਹੀਂ। ਦਿਓ ਇਹਨੂੰ ਜਿੰਨਾ ਘਿਓ ਕਹਿੰਦਾ, ਲੱਕੜਾਂ ਦਿਓ, ਕਰਨ ਦਿਓ ਇਹਨੂੰ ਪੰਡਤ ਨੂੰ। ਉਹ ਉਧਰ ਲੱਕੜਾਂ ਸਾੜੀ ਗਿਆ, ਘਿਓ ਪਾਈ ਗਿਆ ਤੇ ਸਤਿਗੁਰੂ ਵੱਖਰੇ ਤੰਬੂ ਲਾ ਕੇ ਖਾਲਸੇ ਦੀ ਸਾਜਣਾ ਦੀ ਤਿਆਰੀ ਕਰਨ ਲੱਗ ਪਏ। ਉਹ ਭਰਮ ਕੱਢਣਾ ਸੀ ਸਿੱਖਾਂ ਦਾ। ਤੇ ਜਦੋਂ ਕੋਈ ਦੇਵੀ ਉੱਥੇ ਪ੍ਰਗਟ ਕਿਹੜੀ ਹੋਣੀ ਸੀ, ਜਦੋਂ ਘਿਓ ਲੱਕੜਾਂ ਬਥੇਰੀਆਂ ਸਾੜ ਲਈਆਂ, ਕੋਈ ਦੇਵੀ ਪ੍ਰਗਟ ਨਹੀਂ ਹੋਈ। ਤੇ ਮਹਾਰਾਜ ਪੰਡਤ ਜੀ ਨੂੰ ਪੁੱਛਦੇ ਨੇ ਵੀ ਦੇਵੀ ਆਈ ਨਹੀਂ, ਕੀ ਗੱਲ, ਇੰਨੇ ਮਹੀਨੇ ਲੰਘ ਗਏ? ਉਹਨਾਂ ਨੇ ਕਿਹਾ ਮਹਾਰਾਜ ਕਿਸੇ ਬਲੀ ਦੀ ਲੋੜ ਹੈ, ਪਵਿੱਤਰ ਆਤਮਾ, ਜਤੀ ਸਤੀ। ਪੰਡਤ ਜੀ ਦਾ ਮਤਲਬ ਸੀ ਵੀ ਸਤਿਗੁਰੂ ਨੂੰ ਨਾ ਕਰ ਦੇਣਗੇ। ਕਹਿਣ ਲੱਗੇ ਜਤੀ ਸਤੀ ਕੌਣ? ਕਹਿੰਦੇ ਬਾਬਾ ਅਜੀਤ ਸਿੰਘ। ਸਤਿਗੁਰੂ ਕਹਿੰਦੇ ਪੰਡਤ ਜੀ ਜਤੀ ਸਤੀ ਤੁਹਾਡੇ ਵਰਗਾ ਕੋਈ ਨਹੀਂ, 9 ਮਹੀਨਿਆਂ ਤੋਂ ਪਵਿੱਤਰ ਸ਼ਲੋਕ ਪੜ੍ਹ ਰਹੇ ਹੋ, ਤੁਹਾਡੇ ਵਰਗਾ ਪਵਿੱਤਰ ਕਿਹੜਾ ਹੈ? 9 ਮਹੀਨਿਆਂ ਦੇ ਇੱਥੇ ਹੀ ਬੈਠੇ ਹੋ, ਘਰ ਗਏ ਨਹੀਂ, ਤੁਹਾਡੇ ਵਰਗੀ ਪਵਿੱਤਰ ਆਤਮਾ ਕੋਈ ਨਹੀਂ। ਤੇ ਮਹਾਰਾਜ ਨੇ ਥੋੜਾ ਜਿਹਾ ਮੁੱਠੇ ਤੇ ਜਦੋਂ ਹੱਥ ਪਾਇਆ ਨਾ, ਤੇ ਉਹਨੂੰ ਸਮਝ ਆ ਗਈ ਵੀ ਹੁਣ ਟਾਈਮ ਨਹੀਂ ਲੱਗਣਾ ਦੇਵੀ ਪ੍ਰਗਟ ਹੁੰਦਿਆਂ। ਕਹਿਣ ਲੱਗਾ ਜੀ ਫਿਰ ਚਲਾਕ ਬੜਾ ਸੀ, ਬਿਲਕੁਲ ਠੀਕ ਹੈ, ਕਹਿੰਦੇ ਬਲੀ ਤੇ ਦੇ ਦਿਆਂਗਾ, ਪਰ ਜਦੋਂ ਬਲੀ ਦੇਈਦੀ ਹੈ ਨਾ ਉਦੋਂ ਬੰਦਾ ਨਹਾਤਾ ਧੋਤਾ ਹੋਣਾ ਚਾਹੀਦਾ। ਕਹਿੰਦੇ ਜਾਓ ਇਸ਼ਨਾਨ ਕਰੋ ਜਾ ਕੇ। ਉਹ ਥੱਲੇ ਦੌੜ ਗਿਆ, ਜਿਉਂ ਇਸ਼ਨਾਨ ਕਰਨ ਗਿਆ ਅੱਜ ਤੱਕ ਵਾਪਸ ਨਹੀਂ ਮੁੜਿਆ, ਵਾਪਸ ਨਹੀਂ ਆਇਆ। ਫਿਰ ਮਹਾਰਾਜ ਨੇ ਸ੍ਰੀ ਸਾਹਿਬ ਕੱਢ ਕੇ ਕਿਹਾ ਵੀ ਆ ਇਹ ਦੇਵੀ ਆ। ਉਦੋਂ ਭੁਲੇਖਾ ਲੱਗ ਗਿਆ ਲੋਕਾਂ ਨੂੰ ਵੀ ਮਹਾਰਾਜ ਨੇ ਦੇਵੀ ਪ੍ਰਗਟ ਕੀਤੀ ਸੀ। ਉਹਨਾਂ ਸ੍ਰੀ ਸਾਹਿਬ ਨੂੰ ਦੇਵੀ ਕਿਹਾ ਵੀ ਇਹਦੇ ਨਾਲ ਹੁਣ ਨਿਬੜਨਾ ਸਾਰਾ ਕੁਝ। ਇਸ ਕਰਕੇ ਮਹਾਰਾਜ ਨੇ ਓਨਾ ਟਾਈਮ ਧਿਆਨ ਕੀਤਾ ਵਾਹਿਗੁਰੂ ਦਾ। ਤੇ ਫਿਰ ਖਾਲਸੇ ਦੀ ਜਦੋਂ ਸਾਜਣਾ ਹੋਈ, ਪਿਆਰ ਵਿੱਚ ਸਿੱਖਾਂ ਨੇ ਵਿਚਾਰਾਂ ਕੀਤੀਆਂ, ਮਹਾਰਾਜ ਇਹ ਬੜਾ ਤੁਸੀਂ ਨਵਾਂ ਕੰਮ ਕੀਤਾ ਹੈ। ਪਿਆਰ ਭਿੱਜ ਕੇ ਕਿਸੇ ਨੇ ਪੁੱਛ ਲਿਆ, ਮਹਾਰਾਜ ਜਦੋਂ ਤੁਸੀਂ ਅੰਮ੍ਰਿਤ ਬਣਾਉਂਦੇ ਸੀ ਬੜੇ ਪਿਆਰ ਨਾਲ ਨੀਝ ਲਾ ਕੇ ਬਾਟੇ ਵਿੱਚ ਵੇਖ ਕੇ ਬਾਣੀ ਪੜ੍ਹ ਰਹੇ ਸੀ, ਜਦੋਂ ਤੁਸੀਂ 5 ਬਾਣੀਆਂ ਪੜ੍ਹੀਆਂ ਨੇ, ਇਹ ਉਹਨਾਂ ਦੇ ਨਾਲ ਭਾਈ ਜੀਵਨ ਸਿੰਘ ਜੀ ਨੇ ਲਿਖਿਆ ਹੈ। ਪੰਜ ਬਾਣੀਆਂ ਦਾ ਨਾਮ ਹੀ ਹੁਣ ਲੱਭ ਗਿਆ, ਜਿਹੜਾ ਕਹਿੰਦੇ ਸੀ ਪਤਾ ਨਹੀਂ ਹੈ ਕਿ ਨਹੀਂ ਪ੍ਰੂਫ ਪੰਜ ਬਾਣੀਆਂ ਦਾ। ਗੁਰੂ ਸਾਹਿਬ ਦੇ ਨਾਲ ਰਹਿਣ ਵਾਲੇ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਲੈ ਕੇ ਜਾਣ ਵਾਲੇ ਭਾਈ ਜੈਤਾ ਜੀ, ਉਹਨਾਂ ਨੇ ਆਪਣੇ ਹੱਥਾਂ ਨਾਲ ਲਿਖਿਆ ਹੈ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਾਟੇ ਦੇ ਵਿੱਚ ਅੰਮ੍ਰਿਤ ਬਣਾਉਣ ਲੱਗਿਆਂ ਪੰਜ ਬਾਣੀਆਂ, ਜਪਜੀ ਸਾਹਿਬ, ਜਾਪ ਸਾਹਿਬ, ਸਵਈਏ, ਚੌਪਈ ਸਾਹਿਬ ਤੇ ਆਨੰਦ ਸਾਹਿਬ ਪੂਰਾ ਪੜ੍ਹਿਆ। ਤੇ ਸਿੱਖਾਂ ਨੇ ਪਿਆਰ ਨਾਲ ਪੁੱਛ ਲਿਆ, ਮਹਾਰਾਜ ਆਪ ਜੀ ਇਹ ਕੀ ਕਰਦੇ ਸੀ? ਬੜੇ ਪਿਆਰ ਨਾਲ ਪਾਠ ਕਰਦੇ ਸੀ ਤੇ ਬਾਟੇ ਵਿੱਚ ਵੇਖ ਰਹੇ ਸੀ। ਸਤਿਗੁਰੂ ਪਿਆਰ ਵਿੱਚ ਖਾਲਸੇ ਦੇ ਨਾਲ ਗੱਲਾਂ ਬਾਤਾਂ ਕਰਦੇ ਸੀ, ਸਿੰਘਾਂ ਦੇ ਨਾਲ। ਕਹਿਣ ਲੱਗੇ, ਗੁਰੂ ਕੇ ਸਿੱਖੋ, ਇਹ ਨਾ ਸਮਝਿਆ ਜੇ ਮੈਂ ਬਾਟੇ ਵਿੱਚ ਪਾ ਕੇ ਸਤਲੁਜ ਦਾ ਪਾਣੀ ਪਤਾਸੇ ਘੋਲ ਕੇ ਕੱਲਾ ਪਿਆ ਦਿੱਤਾ ਹੈ। ਇਹਨੂੰ ਇਹ ਨਾ ਸਮਝਣਾ, ਜੇ ਇਸ ਤਰ੍ਹਾਂ ਹੀ ਸਮਝ ਲੋਗੇ ਤੁਹਾਡਾ ਸੌਰਨਾ ਕੁਝ ਨਹੀਂ ਜੇ, ਭਾਵਨਾ ਹੀ ਕੋਈ ਨਹੀਂ ਰੱਖਣੀ ਵੀ ਇਹ ਤੇ ਉਹ ਹੀ ਇਹ ਪਤਾਸੇ ਫਲਾਣੇ ਦੀ ਦੁਕਾਨ ਤੋਂ ਲਿਆਂਦੇ ਜੀ, ਪਾਣੀ ਉੱਥੋਂ ਲਿਆਂਦਾ। ਨਹੀਂ, ਕਹਿਣ ਲੱਗੇ ਪਤਾਸੇ ਇੱਥੋਂ ਦੇ ਨੇ, ਪਾਣੀ ਇੱਥੋਂ ਦਾ ਹੈ, ਬਾਣੀ ਇੱਥੋਂ ਦੀ ਨਹੀਂ। ਬਾਣੀ ਗੁਰੂ ਨਾਨਕ ਦੇ ਘਰ ਦੀ ਪਰਲੋਕ ਤੋਂ ਆਈ, ਸੱਚਖੰਡ ਤੋਂ ਆਈ। ਜਿਹੜੀ ਬਾਣੀ ਪੜ੍ਹੀ ਹੈ ਤੇ ਨਾਲ ਮੈਂ ਨੀਝ ਲਾ ਕੇ ਬਾਟੇ ਵਿੱਚ ਤਾਂ ਵੇਖਿਆ ਕਿ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਅੱਜ ਤੱਕ ਤਕਰੀਬਨ 200 225 ਸਾਲ ਤੱਕ ਮੈਂ 10 ਜਾਮਿਆਂ ਦੇ ਵਿੱਚ ਜਿੰਨੇ ਬੰਦਿਆਂ ਨੂੰ ਆਪਣੀਆਂ ਬਖਸ਼ਾਂ ਵਰਤੀਆਂ ਨੇ, ਵਰਤਾਈਆਂ ਨੇ, ਭਾਵੇਂ ਕੌਡਾ ਰਾਖਸ਼ ਸੀ, ਭਾਵੇਂ ਕੋਈ ਸੀ, ਭਾਵੇਂ ਚੋਰ ਸੀ, ਡਾਕੂ ਸੀ, ਜਿਹੜੀਆਂ ਦਾਤਾਂ ਮੈਂ ਅੱਜ ਤੱਕ 200 225 ਸਾਲਾਂ ਦੇ ਵਿੱਚ ਸੰਸਾਰ ਨੂੰ ਦਿੱਤੀਆਂ ਨੇ ਸਿੰਘੋ, ਉਹ ਸਾਰੀਆਂ ਦੀਆਂ ਸਾਰੀਆਂ ਇਕੱਠੀਆਂ ਕਰਕੇ ਮੈਂ ਅੱਜ ਅੰਮ੍ਰਿਤ ਵਿੱਚ ਪਾ ਕੇ ਤੁਹਾਨੂੰ ਪਿਆ ਦਿੱਤੀਆਂ ਨੇ। ਹੁਣ ਇਹ ਤੁਸੀਂ ਇਹਨੂੰ ਪੀਣਾ ਕਿ ਨਹੀਂ ਪੀਣਾ?